ਖਾਲਸਾ ਜੀ, ਜਿਹਨੂੰ ਗਾਇਤਰੀ ਵੀ ਗਾਉਂਦੀ ਹੈ, ਗੁਰੂ ਕਾ ਖਾਲਸਾ ਉਸ ਸਰਬਲੋਹ ਭਗਵਾਨ ਦਾ ਪੁਜਾਰੀ ਹੈ। ਮਹਾਰਾਜ ਸਾਹਿਬ ਜੀ ਨੇ ਇਹ ਖਾਸ ਮੰਤਰ ਲਿਖਿਆ ਹੈ, ਅਕਾਲ ਪੁਰਖ ਕੀ ਰੱਛਾ ਹਮਨੇ, ਸਰਬਲੋਹ ਦੀ ਰੱਛਾ ਹਮਨੇ, ਸਰਬ ਕਾਲ ਜੀ ਦੀ ਰੱਛਾ ਹਮਨੇ, ਸਰਬਲੋਹ ਜੀ ਦੀ ਸਦਾ ਰੱਛਾ ਹਮਨੇ। ਜਦੋਂ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਆਨੰਦਗੜ੍ਹ ਦੇ ਕਿਲ੍ਹੇ ਵਿੱਚ ਵਿਰਾਜਮਾਨ ਸਨ, ਪਹਾੜੀਆਂ ਨੇ ਮਹਾਰਾਜ ਸਾਹਿਬ ਜੀ ਦੇ ਕਿਲ੍ਹੇ ਨੂੰ ਘੇਰੇਬੰਦੀ ਕਰਕੇ ਕਿਲ੍ਹੇਬੰਦੀ ਕਰਕੇ ਉਹਨਾਂ ਨੇ ਘੇਰਾ ਘੱਤਿਆ ਸੀ ਤੇ ਕਈ ਸਿੰਘਾਂ ਨੇ ਮਹਾਰਾਜ ਨੂੰ ਹੱਥ ਜੋੜ ਕੇ ਕਿਹਾ, ਮਹਾਰਾਜ ਦੂਜੇ ਪਾਸੇ ਤੇ ਫੌਜਾਂ ਬੜੀਆਂ ਨੇ, ਜੰਗ ਕਿਵੇਂ ਕਰਾਂਗੇ? ਤੇ ਮਹਾਰਾਜ ਕਲਗੀਧਰ ਜੀ ਨੇ ਤੀਰ ਦੇ ਧਨਖ ਦੇ ਚਿੱਲੇ ਉੱਪਰ ਤੀਰ ਰੱਖ ਕਰਕੇ ਇਹ ਸ਼ਬਦ ਪੜ੍ਹਿਆ, ਚਾਰ ਤੁਕਾਂ ਪੜ੍ਹੀਆਂ ਤੇ ਨੀਲੇ ਬਾਣਿਆਂ ਵਾਲੀਆਂ ਗੈਬੀ ਫੌਜਾਂ ਗੁਰੂ ਖਾਲਸਾ ਜੀ ਅਸਮਾਨ ਵਿੱਚ ਆ ਗਈਆਂ। ਮਹਾਰਾਜ ਕਹਿਣ ਲੱਗੇ, ਇਹ ਕੀ ਮੰਤਰ ਪੜ੍ਹਨਾ ਹੈ? ਸਰਬਲੋਹ ਭਗਵਾਨ ਦੀਆਂ ਫੌਜਾਂ ਅਸਮਾਨ ਵਿੱਚ ਆ ਕੇ ਜੰਗ ਕਰਨਗੀਆਂ। ਮਹਾਰਾਜ ਕਲਗੀਧਰ ਪਾਤਸ਼ਾਹ ਨੇ ਭਵਿੱਖਤ ਵਾਕ ਲਿਖਿਆ ਹੈ। ਮਹਾਰਾਜ ਕਹਿੰਦੇ, ਖਾਲਸੇ ਨੇ ਜੰਗਾਂ ਬੜੀਆਂ ਕਰ ਲਈਆਂ ਨੇ, ਹੁਣ ਖਾਲਸੇ ਨੂੰ ਜੰਗ ਕਰਨ ਦੀ ਲੋੜ ਨਹੀਂ। ਨਾ ਆਪ ਲੜੂ ਨਾ ਫੌਜ ਲੜਾਊਂ, ਭਟ ਬੀਰਨ ਸੇਤੀ ਬਾਂਧ ਮੰਗਾਊਂ। ਨਾ ਹੁਣ ਆਪ ਲੜਨਾ ਏ ਤੇ ਨਾ ਖਾਲਸੇ ਨੇ ਲੜਨਾ ਏ, ਹੁਣ ਸਰਬਲੋਹ ਭਗਵਾਨ ਦੀਆਂ ਗੈਬੀ ਫੌਜਾਂ ਨੇ ਇਹ ਦੁਸ਼ਮਣਾਂ ਨੂੰ ਫੜ ਫੜ ਕੇ ਮਾਰਨਾ ਹੈ। ਐਸੇ ਵੀ ਵਾਕ ਗੁਰੂ ਖਾਲਸਾ ਜੀ ਸੌ ਸਾਖੀਆਂ ਦੇ ਵਿੱਚ ਲਿਖੇ ਮਿਲਦੇ ਨੇ। ਜਦੋਂ ਮਹਾਰਾਜ ਸਾਹਿਬ ਜੀ ਨੇ ਬੰਦੇ ਬਹਾਦਰ ਨੂੰ ਤੋਰਿਆ ਤੇ ਮਹਾਰਾਜ ਸਾਹਿਬ ਜੀ ਨੇ ਪੰਜ ਤੀਰ ਦਿੱਤੇ, ਕਹਿਣ ਲੱਗੇ, ਆ ਲਓ ਪੰਜ ਤੀਰ ਤੇ ਪੰਜਾਂ ਤੀਰਾਂ ਦੇ ਨਾਲ ਜਾ ਕੇ ਸਰਹੰਦ ਫਤਿਹ ਕਰੋ, ਦਿੱਲੀ ਦੇ ਤਖਤ ਦੇ ਉੱਪਰ ਜਾ ਕੇ ਖਾਲਸੇ ਦਾ ਡੰਕਾ ਵਜਾਓ, ਪੰਜਾਬ ਦੇ ਵਿੱਚ ਗੁਰੂ ਕੇ ਖਾਲਸੇ ਦੇ ਜੈ ਜੈਕਾਰ ਦੇ ਨਾਅਰੇ ਲਗਾਓ। ਤਾਂ ਬੰਦੇ ਬਹਾਦਰ ਦੇ ਮਨ ਵਿੱਚ ਸ਼ੰਕਾ ਜਿਹਾ ਆ ਗਿਆ, ਲਘੂ ਸ਼ੰਕਾ ਆਈ। ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਸੱਚੇ ਪਾਤਸ਼ਾਹ, ਇਹਨਾਂ ਪੰਜਾਂ ਤੀਰਾਂ ਦੇ ਨਾਲ ਜੰਗ ਕਿਵੇਂ ਫਤਿਹ ਹੋਵੇਗਾ? ਮਹਾਰਾਜ ਸਾਹਿਬ ਜੀ ਕਹਿਣ ਲੱਗੇ, ਇਹਨੂੰ ਤੀਰ ਨਾ ਜਾਣੀਂ, ਇਹ ਅਮੋਘ ਬਾਣ ਨੇ। ਧਨਖ ਦੇ ਚਿੱਲੇ ਉੱਪਰ ਇੱਕ ਤੀਰ ਰੱਖੇਗਾ ਨਾ ਤੇ ਸ਼ਬਦ ਪੜ੍ਹੀਂ, ਅਕਾਲ ਪੁਰਖ ਕੀ ਰੱਛਾ ਹਮਨੇ, ਸਰਬ ਲੋਹ ਦੀ ਰੱਛਾ ਹਮਨੇ, ਸਰਬ ਕਾਲ ਜੀ ਦੀ ਰੱਛਾ ਹਮਨੇ, ਸਰਬ ਲੋਹ ਜੀ ਦੀ ਸਦਾ ਰੱਛਾ ਹਮਨੇ। ਗੈਬੀ ਫੌਜਾਂ ਅਸਮਾਨ ਦੇ ਵਿੱਚ ਆ ਜਾਣਗੀਆਂ, ਆ ਕਰਕੇ ਜੰਗ ਆਪੇ ਹੀ ਫਤਿਹ ਕਰ ਦੇਣਗੀਆਂ। ਗੁਰੂ ਖਾਲਸਾ ਜੀ ਜਦੋਂ ਵੀ ਫੌਜਾਂ ਦਾ ਜ਼ੋਰ ਵਧਦਾ ਰਿਹਾ, ਬੰਦਾ ਸਿੰਘ ਜੀ ਬਹਾਦਰ ਦਾ ਇਤਿਹਾਸ ਪੜ੍ਹ ਕੇ ਵੇਖੋ, ਉਹਨੇ ਤੀਰ ਚਲਾਇਆ ਨਹੀਂ, ਧਨਕ ਦੇ ਚਿੱਲੇ ਉੱਪਰ ਹੀ ਤੀਰ ਰੱਖ ਕੇ ਸ਼ਬਦ ਪੜ੍ਹਿਆ। ਗੈਬੀ ਫੌਜਾਂ ਨੇ, ਸ਼ਹੀਦੀ ਫੌਜਾਂ ਨੇ ਗੁਰੂ ਖਾਲਸਾ ਜੀ ਨੀਲਿਆਂ ਬਾਣਿਆਂ ਵਾਲਿਆਂ ਨੇ ਤੁਰਕਾਂ ਦੀਆਂ ਅੱਗੇ ਜੜ੍ਹਾਂ ਪੁੱਟ ਦਿੱਤੀਆਂ, ਮਲੀਆ ਮੇਟ ਕਰ ਦਿੱਤਾ, ਗੁਰੂ ਕੇ ਖਾਲਸੇ ਦੇ ਸਾਹਮਣੇ ਉਹ ਸਫਾਏ ਕਰ ਦਿੱਤੇ। ਇਹ ਗੁਰੂ ਖਾਲਸਾ ਜੀ, ਇਹ ਮੰਤਰ ਦੀ ਤਾਕਤ ਹੈ। ਬਾਬਾ ਹਜੂਰਾ ਸਿੰਘ ਜੀ, ਜਿਨ੍ਹਾਂ ਨੇ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ ਬੜਾ ਲੰਮਾ ਸਮਾਂ ਸਿੱਖੀ ਦਾ ਪ੍ਰਚਾਰ ਅਤੇ ਪ੍ਰਸਾਰ ਕੀਤਾ, ਉਹਨਾਂ ਦੇ ਬਹਿਨੋਈ ਗੁਰੂ ਖਾਲਸਾ ਜੀ ਵੈਦ ਰਾਜ ਮਾਨ ਸਿੰਘ ਜੀ ਹੋਏ ਨੇ। ਉਹਨਾਂ ਨੇ ਸਰਬਲੋਹ ਗ੍ਰੰਥ ਦੇ ਵਿੱਚੋਂ ਕੁਝ ਕੁ ਬਾਣੀਆਂ ਨੂੰ ਇਕੱਤਰਿਤ ਕਰਕੇ ਬਾਬਾ ਹਜੂਰਾ ਸਿੰਘ ਜੀ ਦੇ ਖਿਆਲ ਮੁਤਾਬਕ, ਉਹਨਾਂ ਦੀ ਆਗਿਆ ਮੁਤਾਬਕ, ਉਹਨਾਂ ਦੀ ਗੁਰੂ ਖਾਲਸਾ ਜੀ ਰਾਏ ਲੈ ਕਰਕੇ ਇੱਕ ਸੰਗ੍ਰਹਿ ਕੀਤਾ, ਜੋ ਦਾਸ ਨੂੰ ਗੁਰੂ ਖਾਲਸਾ ਜੀ ਪ੍ਰਾਪਤ ਹੋਇਆ ਹੈਦਰਾਬਾਦ ਤੋਂ। ਉਹਦੇ ਵਿੱਚ ਮੈਂ ਪੜ੍ਹਿਆ ਸੀ, ਉਹਦੇ ਵਿੱਚ ਲਿਖਿਆ ਸੀ ਖਾਸ ਮੰਤਰ ਕਲਗੀਧਰ ਜੀ ਕਾ, ਅਕਾਲ ਪੁਰਖ ਕੀ ਰੱਛਾ ਹਮਨੇ, ਸਰਬਲੋਹ ਦੀ ਰੱਛਿਆ ਹਮਨੇ, ਸਰਬ ਕਾਲ ਜੀ ਦੀ ਰੱਛਿਆ ਹਮਨੇ, ਸਰਬਲੋਹ ਜੀ ਦੀ ਸਦਾ ਰੱਛਿਆ ਹਮਨੇ। ਮਹਾਰਾਜ ਕਲਗੀਧਰ ਪਾਤਸ਼ਾਹ ਜੀ ਇਹੀ ਮੰਤਰ ਪੜ੍ਹਦੇ ਸਨ, ਇਹੀ ਮੰਤਰ ਜਪਦੇ ਸਨ ਅਤੇ ਇਹੀ ਮੰਤਰ ਆਪਣੇ ਖਾਸ ਪਿਆਰਿਆਂ ਨੂੰ ਕਹਿੰਦੇ ਸੀ, ਜਪੋ, ਜੰਗ ਦੇ ਮੈਦਾਨ ਵਿੱਚ ਜਿਹੜੇ ਤੁਰਕ ਨੇ ਉਹ ਤੁਹਾਡੇ ਉੱਪਰ ਭਾਰੀ ਨਹੀਂ ਹੋਣਗੇ। ਗੁਰੂ ਖਾਲਸਾ ਜੀ ਜਦੋਂ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਤੇ ਉਸ ਵਕਤ ਗੁਰੂ ਖਾਲਸਾ ਜੀ ਪੰਜ ਸਿੱਖ ਹੋਰ ਉੱਠੇ, ਜਿਨ੍ਹਾਂ ਦੇ ਨਾਮ ਇਤਿਹਾਸ ਵਿੱਚ ਆਉਂਦੇ ਨੇ, ਦੇਵਾ ਸਿੰਘ, ਟਹਿਲ ਸਿੰਘ, ਰਾਮ ਸਿੰਘ, ਫਤਿਹ ਸਿੰਘ ਇਤਿਆਦਿ। ਗੁਰੂ ਖਾਲਸਾ ਜੀ ਇਹ ਪੰਜ ਸਿੱਖ ਹੋਏ ਨੇ। ਇਹਨਾਂ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਅਸੀਂ ਭੁੱਲ ਗਏ, ਅਸੀਂ ਤੁਹਾਡੀ ਸ਼ਮਸ਼ੀਰ ਦੇਖ ਕਰਕੇ, ਨੰਗੀ ਤਲਵਾਰ ਦੇਖ ਕਰਕੇ ਤੁਹਾਡੇ ਹੱਥ ਵਿੱਚ ਡਰ ਗਏ। ਮਹਾਰਾਜ ਸਾਡੇ ਸਿਰ ਵੀ ਲੈ ਲਓ, ਸਿਰਾਂ ਦੇ ਬਦਲੇ ਸਾਨੂੰ ਵੀ ਅੰਮ੍ਰਿਤ ਦੇ ਦਿਓ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਹੁਣ ਸਿਰਾਂ ਦੀ ਲੋੜ ਕੋਈ ਨਹੀਂ ਹੈ, ਅੰਮ੍ਰਿਤ ਉਦਾਂ ਹੀ ਮਿਲੇਗਾ। ਮਹਾਰਾਜ ਨੇ ਪੰਜਾਂ ਪਿਆਰਿਆਂ ਤੋਂ ਬਾਅਦ ਇਹਨਾਂ ਪੰਜਾਂ ਗੁਰੂ ਕਿਆਂ ਸਿੱਖਾਂ ਦੀ ਝੋਲੀ ਵਿੱਚ ਅੰਮ੍ਰਿਤ ਪਾਇਆ। ਗੁਰੂ ਖਾਲਸਾ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹਨਾਂ ਨੂੰ ਪੰਜ ਵੀਰ, ਪੰਜ ਮੁਕਤੇ ਕਹਿ ਕਰਕੇ ਨਵਾਜਿਆ। ਕਈ ਗ੍ਰੰਥਾਂ ਵਿੱਚ ਇਹਨਾਂ ਨੂੰ ਪੰਜ ਵੀਰ ਲਿਖਿਆ ਹੈ, ਕਈ ਗ੍ਰੰਥਾਂ ਵਿੱਚ ਗੁਰੂ ਖਾਲਸਾ ਜੀ ਇਹਨਾਂ ਨੂੰ ਪੰਜ ਮੁਕਤੇ ਲਿਖਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨਵਾਜਿਆ, ਇਹਨਾਂ ਨੂੰ ਕਿਹਾ ਵੀ ਹੁਣ ਤੁਸੀਂ ਨਾ ਬਿਭੌਰ ਸਾਹਿਬ ਚਲੇ ਜਾਓ, ਉੱਥੇ ਜਾ ਕਰਕੇ ਇਸ ਮੰਤਰ ਦਾ ਅਭਿਆਸ ਕਰੋ ਤੇ ਗੁਰੂ ਕੇ ਖਾਲਸੇ ਦੀ ਰਹਿਣੀ ਲਿਖੋ। ਇਹਨਾਂ ਗੁਰੂ ਖਾਲਸਾ ਜੀ ਪੰਜਾਂ ਵੀਰਾਂ ਨੇ ਮਹਾਰਾਜ ਦੇ ਘਰ ਦੀ ਰਹਿਣੀ ਲਿਖੀ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਤੁਕਾਂ ਦੀ ਗਵਾਹੀ ਦੇ ਕਰਕੇ। ਪਿਆਰਾ ਸਿੰਘ ਜੀ ਪਦਮ ਨੇ ਰਹਿਤਨਾਮਿਆਂ ਵਿੱਚ ਇਹਨਾਂ ਗੁਰਸਿੱਖਾਂ ਦਾ ਲਿਖਿਆ ਰਹਿਤਨਾਮਾ ਦਰਜ ਕੀਤਾ ਹੈ। ਇਹ ਗੁਰੂ ਖਾਲਸਾ ਜੀ ਇਹ ਸ਼ਬਦ ਜਪਦੇ ਜਪਦੇ ਫਿਰ ਪੌਣ ਰੂਪ ਹੋ ਗਏ। ਮਹਾਰਾਜ ਨੇ ਇਹਨਾਂ ਨੂੰ ਵਰਦਾਨ ਦਿੱਤਾ ਕਿ ਤੁਸੀਂ ਸ਼ਹੀਦੀ ਫੌਜਾਂ ਦੇ ਸਰਦਾਰ ਹੋ। ਜਿਹੜਾ ਇਹ ਸ਼ਬਦ ਪੜ੍ਹ ਕੇ ਅਕਾਲ ਪੁਰਖ ਕੀ ਰੱਛਾ ਹਮਨੇ, ਸਰਬ ਲੋਹ ਦੀ ਰੱਛਾ ਹਮਨੇ, ਸਰਬ ਕਾਲ ਜੀ ਦੀ ਰੱਛਾ ਹਮਨੇ, ਸਰਬ ਲੋਹ ਜੀ ਦੀ ਸਦਾ ਰੱਛਾ ਹਮਨੇ, ਇਹ ਸ਼ਬਦ ਪੜ੍ਹ ਕੇ ਤੇ ਤੁਹਾਡੇ ਨਾਮ ਲੈ ਕੇ ਸ਼ਹੀਦਾਂ ਸਿੰਘਾਂ ਅੱਗੇ ਅਰਦਾਸ ਕਰੇਗਾ, ਸ਼ਹੀਦ ਸਿੰਘ ਹਾਜ਼ਰ ਹੋ ਕੇ ਉਹਦਾ ਹਰੇਕ ਮੋਰਚਾ ਫਤਿਹ ਕਰਨਗੇ, ਉਹਦੇ ਸਾਹਮਣੇ ਆ ਕੇ ਪ੍ਰਗਟ ਹੋ ਜਾਣਗੇ। ਗੁਰੂ ਖਾਲਸਾ ਜੀ ਪੁਰਾਣੇ ਗੁਰੂ ਕੇ ਸਿੰਘ, ਅਕਾਲ ਪੁਰਖ ਕੀ ਰੱਛਾ ਹਮਨੇ, ਸਰਬ ਲੋਹ ਦੀ ਰੱਛਾ ਹਮਨੇ, ਸਰਬ ਕਾਲ ਜੀ ਦੀ ਰੱਛਾ ਹਮਨੇ, ਸਰਬ ਲੋਹ ਜੀ ਦੀ ਸਦਾ ਰੱਛਾ ਹਮਨੇ। ਦੇਵਾ ਸਿੰਘ ਪੁਨ ਰਾਮ ਸਿੰਘ, ਟਹਿਲ ਸਿੰਘ ਮਤ ਧੀਰ, ਈਸ਼ਰ ਸਿੰਘ ਅਰ ਫਤਿਹ ਸਿੰਘ, ਇਹ ਪਾਂਚੋ ਮੁਕਤੇ ਬਰਬੀਰ। ਇਹ ਪੜ੍ਹ ਕੇ ਨਾਲ ਅਰਦਾਸ ਕਰਦੇ ਗੁਰੂ ਖਾਲਸਾ ਜੀ ਸ਼ਹੀਦੀ ਸਿੰਘਾਂ ਦੀ ਬੜੀ ਕਿਰਪਾ ਹੁੰਦੀ, ਆ ਕਰਕੇ ਉਹ ਮੋਰਚੇ ਫਤਿਹ ਕਰ ਦਿੰਦੇ ਸਨ। ਸੋ ਗੁਰੂ ਕਾ ਖਾਲਸਾ ਤੇ ਧੰਨ ਹੈ ਜਿਹਨੂੰ ਗਾਇਤਰੀ ਵੀ ਗਾਉਂਦੀ ਹੈ, ਉਸ ਸਰਬਲੋਹ ਦੇ ਪੁਜਾਰੀ ਮਹਾਰਾਜ ਨੇ ਗੁਰੂ ਕੇ।